ਕੱਚੇ ਮੁਲਾਜ਼ਮ ਪੱਕੇ ਕਦੋਂ ਹੋਣਗੇ? ਅਸੀਂ ਇਹ ਸੁਣ ਸੁਣ ਕੇ ਅੱਕੇ ਪਏ ਹਾਂ, ਕਿਉਂਕਿ ਸੰਗਰੂਰ ਵਿਖੇ ਸਤਾਈ ਅਤੇ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਦਿਨ ਰਾਤ ਦੇ ਧਰਨੇ ਲਗਾਏ ਗਏ ਸਰਕਾਰੀ ਕਾਲਜਾਂ ਦੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਦੁਆਰਾ। ਬਹੁਤ ਹੈਰਾਨੀ ਹੋ ਰਹੀ ਹੈ ਕਿ ਜਿਹੜੇ ਮੰਤਰੀ ਵੋਟਾਂ ਤੋਂ ਪਹਿਲਾਂ ਸਾਨੂੰ ਵਾਅਦਾ ਕਰਕੇ ਗਏ ਸੀ ਕਿ ਜਦੋਂ ਸਾਡੀ ਸਰਕਾਰ ਆਏਗੀ ਉਦੋਂ ਅਸੀਂ ਤੁਹਾਨੂੰ ਪੱਕੇ ਕਰਾਂਗੇ, ਤੁਹਾਡੇ ਬਣਦੇ ਹੱਕ ਦੇਵਾਂਗੇ, ਪਰ ਅਸੀਂ ਹੈਰਾਨ ਹਾਂ ਕਿ ਅਜਿਹੀਆਂ ਸਰਕਾਰਾਂ ਨੇ ਵੋਟਾਂ ਲੈਣ ਦੇ ਲਈ ਬਹੁਤ ਕੁਝ ਕਿਹਾ, ਪਰ ਆਪਣੇ ਵਾਅਦੇ ਪੂਰੇ ਨਹੀਂ ਕੀਤੇ। ਅਸੀਂ ਹਜੇ ਵੀ ਕੱਚੇ ਦੇ ਕੱਚੇ ਹੀ ਹਾਂ। ਸਾਲ ਬੀਤ ਗਏ, ਸਰਕਾਰਾਂ ਬੀਤ ਗਈਆਂ, ਪਤਾ ਨਹੀਂ ਕਿੰਨੀਆਂ ਚੋਣਾਂ ਆ ਗਈਆਂ, ਕਿਹੜੇ ਜਿੱਤ ਗਏ, ਕਿਹੜੇ ਹਾਰ ਗਏ, ਪਰ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਦਰੀਆਂ ਦੇ ਉੱਪਰ ਪਹਿਲਾਂ ਵੀ ਬੈਠੇ ਸੀ ਅਤੇ ਹੁਣ ਵੀ ਬੈਠੇ ਸੀ। HARJOTBAINS ਜੀ, ਸਿੱਖਿਆ ਮੰਤਰੀ ਪੰਜਾਬ, ਸਾਡੇ ਨਾਲ ਦਰੀਆਂ 'ਤੇ ਬੈਠੇ ਸਰਕਾਰੀ ਕਾਲਜਾਂ ਦੇ ਵਿੱਚ ਆ ਕੇ। ਉਦੋਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹ ਸਿੱਖਿਆ ਮੰਤਰੀ ਬਣਨਗੇ। ਉਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜਦੋਂ ਅਸੀਂ ਸਾਡੀ ਸਰਕਾਰ ਆਏਗੀ, ਅਸੀਂ ਪਹਿਲ ਦੇ ਆਧਾਰ 'ਤੇ ਤੁਹਾਡਾ ਮਸਲਾ ਹੱਲ ਕਰਾਂਗੇ। ਪਰ ਕਮਾਲ ਦੀ ਗੱਲ ਦੇਖੋ, ਉਹ ਉੱਥੇ ਦਾ ਉੱਥੇ ਮਸਲਾ ਰੁਕਿਆ ਹੋਇਆ ਹੈ। ਅਸੀਂ ਹੈਰਾਨ ਹਾਂ ਕਿ ਸਰਕਾਰ ਆਪਣੇ ਵਾਅਦੇ ਪੂਰੇ ਕਿਉਂ ਨਹੀਂ ਕਰ ਰਹੀ। ਆਹ ਹੁਣ ਤੁਸੀਂ ਆਹ ਵੀਡੀਓ ਦੇਖ ਲਓ, ਪਤਾ ਚੱਲ ਜੂਗਾ ਤੁਹਾਨੂੰ।
ਅਸਿਸਟੈਂਟ ਗੈਸਟ ਫੈਕਲਟੀ ਵਾਲੇ ਮੈਨੂੰ ਤੁਸੀਂ ਮਿਲੇ, ਮੈਨੂੰ ਮਿਲੇ ਆ। ਮੈਂ ਬਈ ਜੇ ਨਹੀਂ ਮਿਲਾਂਗੇ ਇਹਨਾਂ ਨੂੰ ਤੇ ਪਤਾ ਕਿਵੇਂ ਲੱਗੂਗਾ? ਮੈਂ ਆਪ ਇੱਕ ਮਾਸਟਰ ਦਾ ਮੁੰਡਾ ਜੀ, ਤੁਸੀਂ ਬਿਲਕੁਲ ਮੇਰੇ ਤੇ ਯਕੀਨ ਰੱਖੋ, ਮੈਂ ਕਿਸੇ ਦਾ ਚੁੱਲ੍ਹਾ ਬੁਝਣ ਨਹੀਂ ਦੇਣਾ, ਮੈਂ ਚੁੱਲ੍ਹਿਆਂ 'ਚ ਅੱਗ ਬਚਾਉਣੀ ਹੈ, ਮੇਰੇ ਤੇ ਯਕੀਨ ਰੱਖੋ। ਮੇਰੇ ਕੋਲ ਪਹੁੰਚ ਗਏ ਭੈਣੇ, ਪਹੁੰਚ ਗਏ, ਪਹੁੰਚ ਗਏ ਮੇਰੇ ਕੋਲ। ਮੈਂ ਤੁਹਾਨੂੰ ਫੋਨ ਕਰੂੰਗਾ, ਫੋਨ ਲੈ ਲਿਆ ਮੈਂ ਤੁਹਾਡਾ।
आप सब जो गेस्ट प्रोफेसर्स यहाँ बैठे हैं गवर्नमेंट कॉलेजेस के, आपके मुद्दे मैंने सारे समझ लिए, आपके कागज भी ले लिए। मेरे पे भरोसा रखो, हमारी सरकार बनेगी, हम आप सब लोगों को नौकरी वापस दिलाएंगे, आप सबको पक्का कराएंगे। नौ सौ छह
ਮੌਕਾ ਉਹਨਾਂ ਨੇ ਬੋਲਿਆ ਕਿ ਆਪ ਨੂੰ ਹੁਣ ਦਿੱਤਾ ਜਾਵੇ ਪੰਜਾਬ ਦੇ ਵਿੱਚ।
ਬਿਲਕੁਲ, ਪੰਜਾਬ ਦੇ ਲੋਕ ਇਸ ਵਾਰ ਆਮ ਆਦਮੀ ਪਾਰਟੀ ਨੂੰ ਮੌਕਾ ਦੇਣਗੇ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਊਗੀ। ਜਿੰਨੇ ਵੀ ਜਿੰਨੇ ਵੀ ਪ੍ਰੋਟੈਸਟ ਦੇ ਵਿੱਚ ਬੈਠੇ, ਚਾਹੇ ਗੈਸਟ ਫੈਕਲਟੀ ਵਾਲੇ ਕਾਲਜ ਅਧਿਆਪਕ ਨੇਗੇ, ਚਾਹੇ ਕੱਚੇ ਅਧਿਆਪਕ ਨੇਗੇ, ਸਾਰਿਆਂ ਨੂੰ, ਕਿਉਂਕਿ ਸਾਡੇ ਬੱਚਿਆਂ ਦੇ ਭਵਿੱਖ ਦੇ ਨਿਰਮਾਤਾ ਇਹ ਲੋਕ ਨੇਗੇ, ਸਾਡੇ ਬੱਚਿਆਂ ਦੇ ਭਵਿੱਖ ਦੇ ਨਿਰਮਾਤਾ ਨੇ ਜਿਹੜੇ ਅੱਜ ਪ੍ਰੋਟੈਸਟ ਤੇ ਬੈਠੇ ਨੇਗੇ। ਇਹਨਾਂ ਦੀਆਂ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਹੱਲ ਕਰਕੇ ਪੰਜਾਬ ਵਿੱਚ ਇੱਕ ਐਜੂਕੇਸ਼ਨ ਦਾ ਮਾਹੌਲ ਬਣਾਵਾਂਗੇ ਤਾਂ ਕਿ ਪੰਜਾਬ ਐਜੂਕੇਸ਼ਨ ਦੇ ਵਿੱਚ ਪਹਿਲੇ ਨੰਬਰ ਦਾ ਸਟੇਟ ਬਣੇ।